ਸਰ ਆਏ ਜੇ, ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਅੰਮ੍ਰਿਤਸਰ ਆਉਣ ਦਾ ਕਾਰਨ ਬੜਾ ਦੁਖਦਾਈ ਹੈ। ਅੱਜ ਪੰਜਾਬ ਦੇ ਹਿੰਦੂ ਸਮਾਜ ਦਾ ਦਿਲ ਬਹੁਤ ਦੁਖਿਆ ਹੈ ਕਿ ਕੱਲ ਮੋਗੇ ਦੇ ਵਿੱਚ ਪਰਸੋਂ ਰਾਤ ਨੂੰ ਸਾਡੇ ਇੱਕ ਮਹੱਤਵਪੂਰਨ ਸਾਥੀ, ਪੁਰਾਣੇ ਸਾਥੀ ਮੰਗਤ ਰਾਏ ਮੰਗਾ ਜੀ ਦੀ ਅੱਤਵਾਦੀ ਸੋਚ ਦੇ ਲੋਕਾਂ ਨੇ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਇਹ ਵੀ ਸਰਕਾਰ ਦੀ ਲਾਪਰਵਾਹੀ ਦਾ ਨਤੀਜਾ ਸੀ, ਉਹਨੂੰ ਸੁਰੱਖਿਆ ਨਹੀਂ ਦਿੱਤੀ ਗਈ। ਔਰ ਦੂਸਰਾ, ਉਹ ਕੱਲ ਰਾਤ ਹੀ 12:30 ਵਜੇ, 1 ਵਜੇ ਦੇ ਕਰੀਬ ਬੰਬ ਧਮਾਕਾ ਕਰਕੇ ਇਸ ਮੰਦਿਰ ਦੇ ਉੱਤੇ ਹਮਲਾ ਕੀਤਾ ਗਿਆ। ਇਹ ਤਾਂ ਪ੍ਰਮਾਤਮਾ ਦੀ, ਭਗਵਾਨ ਦੀ ਸ਼ਕਤੀ ਦੇ ਨਾਲ ਮੰਦਿਰ ਨੂੰ ਕੋਈ ਜ਼ਿਆਦਾ ਹਾਨੀ ਨਹੀਂ ਪਹੁੰਚੀ, ਲੇਕਿਨ ਇਸ ਹਮਲੇ ਨਾਲ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਹਿੰਦੂ ਸਮਾਜ ਦਾ ਦਿਲ ਦੁਖਿਆ ਹੈ। ਹਿੰਦੂ ਸਮਾਜ ਬੜਾ ਦੁੱਖ ਦੇ ਵਿੱਚ ਹੈ ਔਰ ਗੁੱਸੇ ਦੇ ਵਿੱਚ ਹੈ। ਪਰ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਪੁਲਿਸ ਨੇ, ਖਾਸ ਕਰਕੇ ਜ਼ਿਲ੍ਹਾ ਮੋਗਾ ਪੁਲਿਸ ਨੇ ਕਾਰਵਾਈ ਜਿਸ ਤਰੀਕੇ ਨਾਲ ਕੀਤੀ, ਕੱਲ ਜਿਹੜਾ ਇਹ ਲੋਕ ਸੀਗੇ ਹਤਿਆਰੇ, ਇਹਨਾਂ ਨੂੰ ਪਕੜਿਆ, ਔਰ ਉਸੇ ਤਰ੍ਹਾਂ ਅਸੀਂ ਉਮੀਦ ਕਰਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਵੀ ਹਿੰਦੂ ਸਮਾਜ ਦੇ ਗੁੱਸੇ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿਸ ਤਰ੍ਹਾਂ ਹਿੰਦੂ ਸਮਾਜ ਦਾ ਗੁੱਸਾ ਉਬਲ ਰਿਹਾ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਮੰਦਰ ਦੇ ਖਿਲਾਫ ਸਾਜ਼ਿਸ਼ ਘੜਨ ਵਾਲਿਆਂ ਨੂੰ ਵੀ ਆਖਰੀ ਅੰਜਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ। ਸਾਨੂੰ ਉਮੀਦ ਹੈ ਕਿ ਅੱਜ ਦੀ ਰਾਤ ਬੀਤਣੀ ਨਹੀਂ ਚਾਹੀਦੀ, ਨਹੀਂ ਤਾਂ ਜਿਹੜੇ ਸੰਤ ਸਮਾਜ ਨੇ ਘੋਸ਼ਣਾ ਕੀਤੀ ਹੈ, ਚੇਤਾਵਨੀ ਦਿੱਤੀ ਹੈ, ਉਸ ਤੇ ਹਿੰਦੂ ਸਮਾਜ ਅਮਲ ਕਰੇਗਾ ਔਰ ਪੰਜਾਬ ਦਾ ਹਿੰਦੂ ਸਮਾਜ ਅੰਦੋਲਨ ਕਰੇਗਾ। ਉਸ ਅੰਦੋਲਨ ਨੂੰ ਪੂਰੇ ਦੇਸ਼ ਦਾ ਹਿੰਦੂ ਸਮਾਜ ਸਮਰਥਨ ਦੇ ਸਕਦਾ ਹੈ। ਮੈਨੂੰ ਪਤਾ ਲੱਗਿਆ ਹੈ ਕਿ ਕੇਜਰੀਵਾਲ ਸਾਹਿਬ ਵੀ ਅੰਮ੍ਰਿਤਸਰ 'ਚ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹਨਾਂ ਦੀ ਸਰਕਾਰ ਪੰਜਾਬ 'ਚ ਚੱਲ ਰਹੀ ਹੈ, ਕਾਨੂੰਨ ਵਿਵਸਥਾ ਤੇ ਬੜੇ ਸਵਾਲ ਉੱਠ ਰਹੇ ਨੇ, ਤਾਂ ਉਹ ਇਸ ਮੰਦਰ ਦਾ ਦੌਰਾ ਕਰਨ। ਇਹਦੇ ਨਾਲ ਹਿੰਦੂ ਸਮਾਜ ਦੇ ਵਿੱਚ ਜਿਹੜਾ ਗਮ ਔਰ ਗੁੱਸਾ ਹੈ, ਉਹ ਘਟੇਗਾ ਔਰ ਉਹਨਾਂ ਦੀ ਜਿਹੜੀ ਗੰਭੀਰਤਾ ਹੈ, ਉਹ ਹਿੰਦੂ ਸਮਾਜ ਨੂੰ ਸਮਝ ਆਏਗੀ। ਅਸੀਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹਾਂਗੇ ਕਿ ਉਹ ਜਿਹੜਾ ਹਿੰਦੂ ਸਮਾਜ ਦੇ ਇਸ ਮੰਦਰ ਦੇ ਉੱਤੇ ਹਮਲਾ ਹੋਇਆ, ਉਹਦੇ ਖਿਲਾਫ ਜਿਹੜਾ ਗੁੱਸਾ ਹੈ ਹਿੰਦੂ ਸਮਾਜ ਦੇ, ਉਸ ਗੁੱਸੇ ਨੂੰ ਘੱਟ ਕਰਨ ਲਈ ਜ਼ਰੂਰ ਮੰਦਰ ਦਾ ਦੌਰਾ ਕਰਨ ਔਰ ਪਤਾ ਕਰਨ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਕਿਉਂ ਵਿਗੜ ਰਹੀ ਹੈ, ਔਰ ਇਹਦੇ ਨਾਲ ਅੰਮ੍ਰਿਤਸਰ ਪੁਲਿਸ ਵੀ ਕਾਰਵਾਈ ਕਰੇ। ਅੱਜ ਰਾਤ ਉਹਨਾਂ ਦੇ ਜਿਨ੍ਹਾਂ ਨੇ ਮੰਦਰ ਦੇ ਉੱਤੇ ਹਮਲਾ ਕੀਤਾ ਹੈ, ਉਹ ਬਚ ਕੇ ਨਹੀਂ ਜਾਣੇ ਚਾਹੀਦੇ, ਜਿੱਥੇ ਵੀ ਹੋਣ ਉਹਨਾਂ ਨੂੰ ਅੰਜਾਮ ਤੱਕ ਪਹੁੰਚਾਇਆ ਜਾਏ।
ਮੰਦਰ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ ਹੈ?
ਹਾਂ, ਇਹ ਬੜਾ ਦੁਖਦ ਵਿਸ਼ਾ ਹੈ। ਅੱਜ ਸਾਥੀ ਕੁਝ ਅੰਦਰ ਮਿਲੇ, ਚਰਚਾ ਹੋਈ ਹੈ ਮੰਦਰ ਕਮੇਟੀ ਨਾਲ। ਉਹ ਦੱਸ ਰਹੇ ਸੀ ਕਿ 1982-83 ਦੇ ਵਿੱਚ ਵੀ ਇੱਥੇ ਦੇ ਲਾਗਲੇ ਪਿੰਡਾਂ ਦੇ ਮੰਦਰਾਂ ਨੂੰ ਟਾਰਗੇਟ ਕੀਤਾ ਗਿਆ ਔਰ ਹਿੰਦੂਆਂ ਨੂੰ ਡਰਾ ਧਮਕਾਇਆ ਗਿਆ, ਜਿਸ ਤੋਂ ਬਾਅਦ ਹਾਲਾਤ ਵਿਗੜਦੇ ਚਲੇ ਗਏ। ਦੁਬਾਰਾ ਜਿਹੜਾ ਹੈ ਇਸ ਤਰ੍ਹਾਂ ਦੇ ਹਾਲਾਤ ਰਿਪੀਟ ਹੋ ਰਹੇ ਨੇ, ਜੋ ਕਿ ਬੜੀ ਚਿੰਤਾ ਦਾ ਵਿਸ਼ਾ ਹੈ। ਕਾਨੂੰਨ ਵਿਵਸਥਾ ਪੰਜਾਬ 'ਚ ਵਿਗੜ ਰਹੀ ਹੈ, ਇਹਨੂੰ ਸੰਭਾਲਿਆ ਜਾਣਾ ਚਾਹੀਦਾ ਹੈ। ਪੰਜਾਬ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਤੁਰੰਤ ਸਖਤੀ ਨਾਲ ਧਿਆਨ ਦੇਣਾ ਚਾਹੀਦਾ ਹੈ।
ਅੱਜ ਦੀ ਘਟਨਾ ਜੋ ਵਾਪਰੀ ਹੈ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਨਹੀਂ, ਇਹ ਘਟਨਾ ਦੁਖਦਾਈ ਹੈ, ਜਿੰਨੀ ਵੀ ਨਿੰਦਾ ਕੀਤੀ ਜਾਏ ਉਹ ਘੱਟ ਹੈ। ਜਿਹੜੇ ਵੀ ਪੰਜਾਬ ਦੇ ਸ਼ੁਭਚਿੰਤਕ ਲੋਕ ਹੈ, ਸੰਗਠਨ ਹੈ, ਚਾਹੇ ਉਹ ਕਿਸੇ ਵੀ ਵਿਚਾਰਧਾਰਾ ਦੇ ਨੇ, ਉਹਨਾਂ ਨੂੰ ਇਸ ਘਟਨਾ ਦੀ ਖੁੱਲ੍ਹ ਕੇ ਨਿੰਦਾ ਕਰਨੀ ਚਾਹੀਦੀ ਹੈ। ਔਰ ਅਸੀਂ ਇੱਕ ਮੰਗ ਹੋਰ ਉਠਾਈ ਹੈ, ਲੋਕਾਂ ਦੀ ਵਿਚਾਰ ਆਇਆ ਕਿ ਪੰਜਾਬ ਪੁਲਿਸ ਅੱਤਵਾਦ ਦੇ ਦੌਰਾਨ ਬੜੀ ਸਖਤ ਕਾਰਵਾਈ ਕਰਦੀ ਹੈ, ਪਰ ਜਿਵੇਂ ਹੀ ਅੱਤਵਾਦ ਖਤਮ ਹੁੰਦਾ, ਕੁਝ ਤਥਾ ਕਥਿਤ ਮਾਨਵ ਅਧਿਕਾਰ ਸੰਗਠਨਾਂ ਦੀ ਕਰਤੂਤ ਦੇ ਕਾਰਨ ਉਹ ਪੰਜਾਬ ਪੁਲਿਸ ਦੇ ਬਹਾਦਰ ਯੋਧਿਆਂ ਨੂੰ ਜੇਲ੍ਹਾਂ ਦੇ ਵਿੱਚ ਸੜਨਾ ਪਿਆ, ਆਤਮ ਹੱਤਿਆ ਕਰਨੀ ਪਈ। ਉਸ ਦੇ ਖਿਲਾਫ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਕਿ ਪੰਜਾਬ ਪੁਲਿਸ ਦੇ ਜਵਾਨ ਔਰ ਅਧਿਕਾਰੀ ਜੇ ਗੈਂਗਸਟਰਾਂ ਦੇ ਖਿਲਾਫ, ਅੱਤਵਾਦ ਦੇ ਖਿਲਾਫ ਕੋਈ ਸਖਤ ਕਾਰਵਾਈ ਕਰਨ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਸਜ਼ਾ ਤੋਂ ਆਮ ਮਾਫੀ ਮਿਲਣੀ ਚਾਹੀਦੀ ਹੈ।
ਜਿਹੜੇ ਦੋ ਲੜਕੇ ਵੀ ਆਂਦੇ ਨੇ, ਉਹਨੇ ਝੰਡਾ ਵੀ ਲਾਇਆ ਸੀ, ਬੰਬ ਸੁੱਟਿਆ ਗਿਆ, ਇੱਕ ਉਹਨੂੰ ਡਰ ਖੌਫ ਨਹੀਂ ਹੈਗਾ ਬਿਲਕੁਲ ਵੀ।
ਬਿਲਕੁਲ ਡਰ ਖੌਫ ਤਾਂ ਹੀ ਬਣੇਗਾ ਜਦ ਉਹਨਾਂ ਨੂੰ ਉਸ ਦਾ ਜਵਾਬ ਉਸ ਦੇ ਤਰੀਕੇ ਨਾਲ ਮਿਲੇਗਾ, ਔਰ ਜਦ ਉਸ ਤਰੀਕੇ ਨਾਲ ਪੰਜਾਬ ਪੁਲਿਸ ਜਵਾਬ ਦਿੰਦੀ ਹੈ ਤਾਂ ਹਿਊਮਨ ਰਾਈਟਸ ਦੇ ਨਾਮ ਦੇ ਉੱਤੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਹੈ। ਉਸ ਤੋਂ ਪੁਲਿਸ ਦੇ ਵਿੱਚ ਢਿੱਲ ਆ ਜਾਂਦੀ ਹੈ, ਪੁਲਿਸ ਅਧਿਕਾਰੀ ਮਨ ਮਸੂਸ ਕੇ ਰਹਿ ਜਾਂਦੇ ਹੈ। ਸੈਂਟਰ ਸਰਕਾਰ ਨੂੰ ਕਾਨੂੰਨ ਬਣਾ ਦੇਣਾ ਚਾਹੀਦਾ ਹੈ ਕਿ ਅਜਿਹੇ ਕਿਸੇ ਵੀ ਅਧਿਕਾਰੀ ਜਾਂ ਕਰਮਚਾਰੀ ਦੇ ਖਿਲਾਫ ਕਿਸੇ ਤਥਾਕਥਿਤ ਹਿਊਮਨ ਰਾਈਟਸ ਦੇ ਅਪੀਲ ਦੇ ਉੱਤੇ ਕਾਰਵਾਈ ਨਹੀਂ ਹੋਏਗੀ।
ਕੀ ਲੱਗਦਾ, ਪਹਿਲੇ ਇਸ ਜਗ੍ਹਾ ਦੀ ਰੈਕੀ ਕੀਤੀ ਗਈ ਹੈ ਤਾਂ ਇਸ ਮੰਦਰ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ?
ਵੱਲੋਂ ਕਿਸ ਤੇ ਸ਼ੱਕ ਜਾਂਦਾ ਹੈ?
ਬਿਲਕੁਲ, ਉਹਨਾਂ ਦਾ ਮਕਸਦ ਹੈ ਦਹਿਸ਼ਤ ਪੈਦਾ ਕਰਨਾ, ਹਿੰਦੂ ਸਿੱਖਾਂ ਦੇ ਸੰਬੰਧਾਂ ਨੂੰ ਵਿਗਾੜਨਾ। ਇਸੇ ਕਰਕੇ ਸੋਚੀ ਸਮਝੀ ਤਹਿਤ ਇਹ ਕਾਰਵਾਈ ਝੰਡਾ ਲਗਾ ਕੇ ਕੀਤੀ ਗਈ ਔਰ ਇਹ ਖਾਲਿਸਤਾਨੀ ਅੱਤਵਾਦੀਆਂ ਦੇ ਇਸ਼ਾਰੇ ਦੇ ਉੱਤੇ ਕਾਰਵਾਈ ਹੋਈ ਹੈ ਕਿ ਮੰਦਿਰ ਦੇ ਉੱਤੇ ਸੌਫਟ ਟਾਰਗੇਟ ਕਰਕੇ ਪੂਰੇ ਹਿੰਦੂ ਸਮਾਜ ਦੇ ਵਿੱਚ ਗਮ ਔਰ ਗੁੱਸਾ ਭਰਿਆ ਜਾਏ ਔਰ ਉਹਨਾਂ ਦੇ ਮੰਦਿਰ ਤੇ ਟਾਰਗੇਟ ਕਰਕੇ ਹਿੰਦੂਆਂ ਦੇ ਮਨਾਂ ਨੂੰ ਦੁਖਾਇਆ ਜਾਏ।
ਜੇ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ ਸਟੈਪ ਕੀ ਹੋਵੇਗਾ?
ਪਰ ਹਿੰਦੂ ਸਮਾਜ ਇਕਮੁੱਠ ਹੋ ਕੇ ਪੰਜਾਬ ਦੀਆਂ ਸੜਕਾਂ ਤੇ ਉਤਰੇਗਾ ਔਰ ਜਿਹੜਾ ਇਹਦਾ ਡਟਵਾਂ ਵਿਰੋਧ ਕੀਤਾ ਜਾਏਗਾ। ਉਸ ਤਰ੍ਹਾਂ ਦੇ ਹਾਲਾਤ ਬਣਨਗੇ ਤੇ ਉਹ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ, ਪੰਜਾਬ ਦੀ ਵਰਤਮਾਨ ਸਰਕਾਰ ਉਹਦੇ ਲਈ ਜ਼ਿੰਮੇਵਾਰ ਹੋਏਗੀ।
ਸੜਕਾਂ ਤੇ ਉਤਰ ਕੇ ਕੋਈ ਹੱਲ ਨਿਕਲੇਗਾ ਜੀ?
ਦੇਖੋ, ਹੁਣ ਜਦੋਂ ਕੋਈ ਕਿਸੇ ਤਰ੍ਹਾਂ ਕਾਨੂੰਨੀ ਹੱਲ ਨਿਕਲੇ, ਇਸੇ ਲਈ ਤਾਂ ਸਮਾਜ ਨੇ ਇਹਨਾਂ ਨੂੰ ਸਮਾਂ ਦਿੱਤਾ। ਸਾਨੂੰ ਉਮੀਦ ਹੈ ਕਿ ਸੜਕਾਂ ਤੇ ਉਤਰਨ ਦੀ ਜ਼ਰੂਰਤ ਨਹੀਂ ਪਏਗੀ, ਪਰ ਜੇ ਨਹੀਂ ਅਗਰ ਹੱਲ ਹੋਏਗਾ ਫਿਰ ਤਾਂ ਉਤਰਨਾ ਹੀ ਕੋਈ ਵਿਕਲਪ ਨਹੀਂ ਹੈ।
ਪਵਨ ਜੀ, ਤੁਸੀਂ ਪ੍ਰਸ਼ਾਸਨ ਦੇ ਨਾਲ ਬੈਠੇ ਹੋ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਕਹਿਣਾ ਗਿਆ?
ਨਹੀਂ, ਅਜੇ ਅਸੀਂ ਪ੍ਰਸ਼ਾਸਨ ਨੂੰ ਮਿਲੇ ਨਹੀਂ ਹੈ, ਉਹਨਾਂ ਤੋਂ ਅਸੀਂ ਹੁਣ ਸਮਾਂ ਲੈ ਕੇ ਸੀਪੀ ਸਾਹਿਬ ਨੂੰ ਮਿਲਾਂਗੇ।
ਡੀਐਸਪੀ ਸਾਹਿਬ ਜਿਹੜੇ ਸੀਗੇ ਤੁਹਾਡੇ ਨਾਲ ਬੈਠੇ ਸੀ?
ਡੀਐਸਪੀ ਸਾਹਿਬ ਇਹ ਕਹਿ ਰਹੇ ਹੈ ਕਿ ਅਸੀਂ ਬਿਲਕੁਲ ਉਹਨਾਂ ਦੇ ਪਿੱਛੇ ਪਿੱਛੇ ਹੈ ਤੇ ਬਹੁਤ ਜਲਦੀ ਅਸੀਂ ਕਾਬੂ ਕਰ ਸਕਦੇ ਹਾਂ। ਤਾਂ ਅਜੇ ਜਿਹੜੀ ਅਥਾਰਟੀ ਹੈ ਉਹ ਸੀਪੀ ਹੈ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਹੈ, ਉਹਨਾਂ ਨੂੰ ਮਿਲ ਕੇ ਸਾਰੇ ਤੱਥਾਂ ਦੀ ਜਾਣਕਾਰੀ ਅਸੀਂ ਵੀ ਦਾਂਗੇ, ਹਿੰਦੂ ਸਮਾਜ ਦੇ ਮਨਾਂ 'ਚ ਜਿਹੜਾ ਗੁੱਸਾ ਉਹਨਾਂ ਤੱਕ ਦਾਂਗੇ। ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿਹੜੀ ਸਰਕਾਰ ਚੱਲ ਰਹੀ ਹੈ ਉਹਦੇ ਸੁਪਰੀਮੋ ਕੇਜਰੀਵਾਲ ਜੀ ਨੂੰ ਅਪੀਲ ਕੀਤੀ ਹੈ ਵੀ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਹੋ ਔਰ ਤੁਸੀਂ ਪੰਜਾਬ ਦੇ ਹਿੱਤਾਂ ਦੇ ਸ਼ੁਭਚਿੰਤਕ ਹੋ, ਤੁਹਾਡੀ ਸਰਕਾਰ ਹੈ, ਤਾਂ ਤੁਹਾਨੂੰ ਇਸ ਮੰਦਿਰ 'ਚ ਆਉਣਾ ਚਾਹੀਦਾ ਹੈ। ਇਹਦੇ ਨਾਲ ਹਿੰਦੂ ਸਮਾਜ ਦੇ ਪ੍ਰਤੀ ਤੁਹਾਡੀ ਕਿੰਨੀ ਗੰਭੀਰਤਾ ਹੈ, ਕਾਨੂੰਨ ਵਿਵਸਥਾ ਦੇ ਪ੍ਰਤੀ ਕਿੰਨੀ ਗੰਭੀਰਤਾ ਹੈ, ਉਹ ਲੋਕ ਸਮਝ ਸਕਦੇ ਆ, ਜੱਜ ਕਰ ਸਕਦੇ।
ਅੱਜ ਜੋ ਘਟਨਾ ਵਾਪਰੀ, ਮਨ 'ਚ ਕਿੰਨਾ ਗੁੱਸਾ ਹੈ ਜੀ?
ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਪਟਿਆਲੇ ਤੋਂ ਚੱਲ ਕੇ ਆਏ ਹਾਂ ਤੇ ਗੁੱਸਾ ਤਾਂ ਫੁੱਟ ਹੀ ਰਿਹਾ ਹੈ। ਤੇ ਅਜੇ ਕਿਉਂਕਿ ਹਿੰਦੂ ਸਮਾਜ ਜਿਹੜਾ ਹੈ ਮੋਗੇ ਦੇ ਸਦਮੇ ਤੋਂ ਬਾਹਰ ਨਹੀਂ ਆਇਆ, ਇਹ ਦੂਸਰਾ ਸਦਮਾ ਆਇਆ, ਤਾਂ ਹਿੰਦੂ ਸਮਾਜ ਹੌਲੀ ਹੌਲੀ ਆਪਣੀ ਪ੍ਰਤੀਕਿਰਿਆ ਵੀ ਦੇ ਰਿਹਾ ਹੈ।
ਭਰੋਸਾ ਹੈ ਜੀ ਪੁਲਿਸ ਤੇ?
ਨਹੀਂ, ਜਿਹੜਾ ਵੀ ਸੱਭਿਅਕ ਸਮਾਜ ਹੈ, ਉਹਨੂੰ ਕਾਨੂੰਨ ਤੇ ਹੀ ਵਿਸ਼ਵਾਸ ਹੋਣਾ ਚਾਹੀਦਾ ਹੈ। ਕਾਨੂੰਨ ਤੇ ਵਿਸ਼ਵਾਸ ਕਰਨਾ ਹੀ ਹਿੰਦੂ ਸਮਾਜ ਨੇ ਪਹਿਲਾ ਪਹਿਲਾ ਦਾਅ ਕਾਨੂੰਨ ਤੇ ਸਮਾਜ ਵਿਸ਼ਵਾਸ ਕਰਦਾ ਹੈ। ਫਿਰ ਜੇ ਕਾਨੂੰਨ ਕਿਸੇ ਤਰ੍ਹਾਂ ਫੇਲੂਅਰ ਹੋਏਗਾ, ਫਿਰ ਸਮਾਜ ਆਪਣਾ ਰਸਤਾ ਜਿਹੜਾ ਹੈ ਤੈਅ ਕਰੇਗਾ।